ਜਮਾਤ ਵਿੱਚ ਜਦੋਂ ਵਿਦਿਆਰਥੀ ਪੜ੍ਹਦਿਆਂ ਪੜ੍ਹਦਿਆਂ ਬੇਧਿਆਨੇ ਹੋ ਜਾਂਦੇ ਹਨ ਤਾਂ ਅਧਿਆਪਕ ਟੋਕ ਕੇ ਕਹਿ ਦਿੰਦਾ ਹੈ ਕਿ ਤੁਸੀਂ ਪੜ੍ਹ ਤਾਂ ਰਹੇ ਹੋ ਪਰ ਸਮਝ ਨਹੀਂ ਰਹੇ। ਪਰ ਜਦੋਂ ਹੀ ਇਹੀ ਕੰਮ ਅਸੀਂ ਧਰਮ ਦੀ ਦੁਨੀਆ ਵਿੱਚ ਕਰਦੇ ਹਾਂ ਤੇ ਸਾਨੂੰ ਜਦੋਂ ਕੋਈ ਟੋਕਦਾ ਹੈ ਕਿ ਤੁਸੀਂ ਪੜ੍ਹ ਤਾਂ ਰਹੇ ਹੋ, ਪਾਠ ਤਾਂ ਕਰ ਰਹੇ ਹੋ, ਪਰ ਵਿਚਾਰ ਨਹੀਂ ਕਰ ਰਹੇ, ਤਾਂ ਸਾਨੂੰ ਐਵੇਂ ਲੱਗਦਾ ਹੈ ਕਿ ਸਾਡੀ ਸ਼ਰਧਾ ਤੇ ਸਵਾਲ ਉਠਾਏ ਜਾ ਰਹੇ ਹਨ। ਆਪਾਂ ਜੇਕਰ ਸ਼ਬਦ ਵਿਚਾਰ ਕਰੀਏ ਤਾਂ ਸਾਡੀਆਂ ਇਹ ਕਮੀਆਂ ਸਾਡੇ ਸਾਹਮਣੇ ਆ ਜਾਣਗੀਆਂ। ਵਿਚਾਰ ਕਰਨ ਲਈ ਇੱਕ ਪੰਕਤੀ ਹੀ ਬਹੁਤ ਹੈ। ਆਪਾਂ ਜਪਜੀ ਸਾਹਿਬ ਦੀ ਪਹਿਲੀ ਪੰਕਤੀ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ ਦੀ ਜੇਕਰ ਵਿਚਾਰ ਕਰੀਏ ਤਾਂ ਮਾਮਲਾ ਸਿੱਧਾ ਸਪਸ਼ਟ ਹੋ ਜਾਂਦਾ ਹੈ ਕਿ ਅਸੀਂ ਪਾਣੀ ਨਾਲ ਤਨ ਨੂੰ ਸਾਫ਼ ਕਰ ਸਕਦੇ ਹਾਂ ਪਰ ਮਨ ਨੂੰ ਸਾਫ਼ ਨਹੀਂ ਕਰ ਸਕਦੇ। ਆਮ ਜ਼ਿੰਦਗੀ ਵਿੱਚ ਵੀ ਜਦੋਂ ਅਸੀਂ ਘਰ ਵਿੱਚ ਨਹਾਉਂਦੇ ਹਾਂ ਜਾਂ ਹੱਥ ਧੋਂਦੇ ਹਾਂ ਤਾਂ ਸੁੱਚਮਤਾ ਦੀ ਨਹੀਂ, ਅਸੀਂ ਸਫ਼ਾਈ ਦੀ ਚਿੰਤਾ ਵਿੱਚ ਹੁੰਦੇ ਹਾਂ। ਪਰ ਜਦੋਂ ਹੀ ਅਸੀਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹਾਂ ਤਾਂ ਸਾਨੂੰ ਸਫ਼ਾਈ ਨਾਲੋਂ ਸੁੱਚਮਤਾ, ਪਵਿੱਤਰਤਾ ਜਾਂ ਮੁਕਤੀ ਚੇਤੇ ਆਉਣ ਲੱਗ ਜਾਂਦੀਆਂ ਹਨ। ਜਦ ਕਿ ਗੁਰੂ ਸਾਹਿਬ ਇਹ ਕਹਿ ਚੁੱਕੇ ਹਨ, ਮਨ ਮੈਲੈ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਇੰਨੀ ਕਲੀਅਰ ਗੱਲ ਕਈ ਢੰਗਾਂ ਨਾਲ ਗੁਰਬਾਣੀ ਵਿੱਚ ਕਹੀ ਜਾ ਚੁੱਕੀ ਹੈ, ਪਰ ਸਾਡੀ ਆਪਣੀ ਇੱਕ ਢੀਠਤਾ ਹੈ ਕਿ ਅਸੀਂ ਸੱਚ ਨੂੰ ਸਮਝਣ ਦੀ ਬਜਾਏ ਕੇਵਲ ਸ਼ਰਧਾ, ਖਾਸ ਕਰਕੇ ਉਹ ਵੀ ਅੰਨ੍ਹੀ ਸ਼ਰਧਾ ਦਾ ਹੀ ਢੋਲ ਪਿੱਟੀ ਜਾਂਦੇ ਹਾਂ।